ਹਾਂਜੀ ਜੀ, ਸਾਰਿਆਂ ਦਾ ਪਹਿਲਾਂ ਤਾਂ ਪੱਤਰਕਾਰ ਸਾਹਿਬਾਨ ਦਾ ਮੈਂ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ, ਤੇ ਉਸ ਤੋਂ ਜ਼ਿਆਦਾ ਤੁਸੀਂ ਵਧਾਈ ਦੇ ਪਾਤਰ ਆ ਕਿ ਪਿੱਛੇ ਜਿਹੇ ਇੱਕ ਮੈਂ ਪ੍ਰੈਸ ਮੀਟਿੰਗ ਕੀਤੀ ਸੀ, ਜਿਹੜੀ ਓਵਰ ਟਾਈਮ ਨੂੰ ਦੁਬਾਰਾ ਤੋਂ ਆਰਡਰ ਦੇਣ ਦੀ ਗੱਲ ਕਰ ਰਹੇ ਸੀਗੇ ਕਾਰਪੋਰੇਸ਼ਨ ਦੇ ਕੁਝ ਕਰਪਸ਼ਨ ਕਰਪਟ ਅਫਸਰ, ਉਹ ਮਤਾ ਕੈਂਸਲ ਹੋ ਗਿਆ ਵਾ। ਉਹ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਪੱਤਰਕਾਰਾਂ ਦਾ, ਕਿਉਂਕਿ ਤੁਸੀਂ ਸਾਡੀ ਆਵਾਜ਼ ਬੁਲੰਦ ਕੀਤੀ ਸੀਗੀ ਤੇ ਉਸੇ ਆਵਾਜ਼ ਦੇ ਆਧਾਰ ਤੇ ਉਹ ਜੋ ਮਤਾ ਵਾ ਉਹ ਕੈਂਸਲ ਕੀਤਾ ਗਿਆ। ਹੁਣ ਜਿਹੜੀ ਭਰਤੀ ਹੋਊਗੀ ਉਹ ਸਹੀ ਤਰੀਕੇ ਦੇ ਨਾਲ ਹੋਊਗੀ। ਵਿਸ਼ਾ ਅੱਜ ਦਾ ਹੈ ਜੀ ਕਾਰਪੋਰੇਸ਼ਨ ਦਾ ਬਹੁਤ ਵੱਡਾ ਕਿ ਸਾਡੇ, ਮੈਂ ਹਮੇਸ਼ਾ ਹੀ ਪੱਤਰਕਾਰਾਂ ਨਾਲ ਗੱਲ ਹੋਈ, ਹਾਊਸ ਦੇ ਵਿੱਚ ਗੱਲ ਵੀ ਹੋਈ ਆ, ਸਾਡੇ ਕਾਰਪੋਰੇਸ਼ਨ ਦਾ ਇੱਕ ਕੂੜੇ ਦਾ ਬਹੁਤ ਵੱਡਾ ਡੰਪ ਆ ਪਿਪਲਾੜੀ ਦੇ ਵਿੱਚ, ਜਿਹਦੀਆਂ ਆਹ ਤਸਵੀਰਾਂ ਵਾ ਸਾਰੀਆਂ, ਉਹਦੇ ਵਿੱਚ ਇਹ ਡੰਪ ਆ ਸਾਰਾ ਜੋ ਹੈਗਾ। ਇਹਦੇ ਵਿੱਚ ਪੂਰੇ ਹੁਸ਼ਿਆਰਪੁਰ ਦਾ ਕੂੜਾ, ਆਉਣ ਵਾਲੇ ਦੁਆਲੇ ਪਿੰਡਾਂ ਦਾ ਗ੍ਰਾਮੀਣ ਦਾ ਕੂੜਾ, ਆਲੇ ਦੁਆਲੇ ਜਿੰਨੀਆਂ ਫੈਕਟਰੀਆਂ ਇੰਡਸਟਰੀਆਂ, ਉਹਨਾਂ ਦਾ ਕੂੜਾ ਉੱਥੇ ਗਿਰਦਾ ਵਾ। ਉਹ ਕੂੜਾ ਗਿਰਨ ਦੇ ਨਾਲ ਨਾਲ ਉੱਥੇ ਦਾ ਜਿਹੜਾ ਇਹ ਜਿਹੜਾ ਕੂੜੇ ਡੰਪ ਸੀਗਾ, ਇੱਕ ਬੜਾ ਇੱਕ ਪਲਾਂਟ ਲਗਾਇਆ ਸੀਗਾ। ਪਲਾਂਟ ਦੇ ਵਿੱਚ ਜਿਹੜਾ ਇੱਕ ਗਿੱਲੇ ਕੂੜੇ ਦਾ ਕੁਝ ਖਾਦ ਬਣਨੀ ਜਾਂ ਸੁੱਕੇ ਦਾ ਕੁਝ ਬਣਨੀ, ਉਹ ਸਾਰਾ ਕੁਝ ਸੀਗਾ। ਪਰ ਉੱਥੇ ਕੁਝ ਕਰਪਸ਼ਨ ਦੇ ਵਿੱਚ ਆਧਾਰ ਤੇ ਕੀ ਹੋ ਰਿਹਾ, ਜੋ ਉੱਥੇ ਦੇ ਸਕ੍ਰੈਪ ਆ, ਉਹ ਸਕ੍ਰੈਪ ਨੂੰ ਚੱਕ ਕੇ ਆਪਣੇ ਹੀ ਪ੍ਰਾਈਵੇਟ ਬੰਦੇ ਰੱਖ ਕੇ ਜੱਸਾ ਨਾਮ ਦਾ ਇੱਕ ਬੰਦਾ ਜਿਹਨੂੰ ਉੱਥੇ ਇੱਕ ਪ੍ਰੋਵਾਈਡ ਕੀਤਾ ਗਿਆ ਪਿਆ ਵਾ ਇੱਕ ਯੂਨੀਅਨ ਦੇ ਪ੍ਰਧਾਨ ਕਰਕੇ, ਇੱਕ ਅਸਿਸਟੈਂਟ ਕਮਿਸ਼ਨਰ ਤਿਵਾੜੀ ਦੇ ਧਿਆਨ ਦੇ ਵਿੱਚ, ਉਹ ਬੰਦਾ ਕੀ ਰੋਜ਼ ਦਾ ਸਕ੍ਰੈਪ ਇਕੱਠਾ ਕਰ ਰਿਹਾ। ਮੈਂ ਖੁਦ ਵਿਜ਼ਿਟ ਕਰਕੇ ਸਾਰੀ ਉੱਥੇ ਦੀਆਂ ਵੀਡੀਓ ਜੋ ਸਾਰਾ ਕੁਝ ਮੈਂ ਉੱਥੇ ਦਾ ਰਿਕਵਰ ਕੀਤਾ। ਇੱਕ ਟਰੱਕ ਟੈਂਪੂ ਭਰ ਕੇ ਜਾ ਰਿਹਾ, ਇਦਾਂ ਦੇ ਟੈਂਪੂ ਅੱਠ ਤੋਂ ਦਸ ਰੋਜ਼ ਦੇ ਨਿਕਲਦੇ ਆ। ਉਹ ਕਿਸ ਬਿਹਾਫ ਤੇ ਉੱਥੇ ਸਾਰਾ ਕੁਝ ਕਰ ਰਹੇ ਆ, ਕਿਹਦੇ ਕਹਿਣ ਤੇ ਕਰ ਰਹੇ ਆ? ਇਹ ਐਡੀ ਵੱਡੀ ਕਰਪਸ਼ਨ, ਇੰਨਾ ਜ਼ਿਆਦਾ ਪੈਸਾ ਆਪਸ ਦੇ ਅਫਸਰਾਂ ਦੇ ਵਿੱਚ, ਯੂਨੀਅਨ ਦੇ ਪ੍ਰਧਾਨਾਂ ਦੀ ਜੇਬਾਂ ਦੇ ਵਿੱਚ ਇਹ ਜਾਂਦਾ ਪਿਆ ਵਾ। ਇੱਕ ਮੈਂ ਤੁਹਾਨੂੰ ਦਿਖਾਣਾ ਵਾ, ਇਹ ਧਿਆਨ ਨਾਲ ਦੇਖਿਓ ਜੀ।
ਆ ਉੱਥੋਂ ਟੈਂਪੂ ਅੰਦਰ ਗਿਆ ਵਾ ਕਿ ਉੱਥੋਂ ਲੋਡ ਕਰਨ ਲਈ ਸਮਾਨ, ਠੀਕ ਆ ਜੀ। ਇਹ ਉੱਥੇ ਦਾ ਡੰਪ ਵਾ ਸਾਰਾ ਜੀ, ਜਿਹੜਾ ਉੱਥੇ ਦਾ। ਆਹ ਦੇਖੋ, ਆਹ ਟੈਂਪੂ ਭਰ ਕੇ ਨਿਕਲ ਰਿਹਾ ਜੀ। ਇਹ ਮੈਂ ਇੱਕ ਦੀ ਵੀਡੀਓ ਬਣਾਈ ਆ, ਰੋਜ਼ ਦੇ ਅੱਠ ਤੋਂ ਦਸ ਦੀ ਰੇਂਜ ਆ ਉੱਥੇ। ਆ ਜਾ ਰਿਹਾ ਭਰ ਕੇ ਜੀ। ਇਹ ਬਾਈ ਰੋਡ ਸਾਰਾ ਰਿਕਵਰ ਕੀਤਾ। ਆਹ ਦੇਖੋ ਜੀ ਵੀਡੀਓ, ਜਿਹੜੀ ਇਹ ਵੀਡੀਓ ਆ, ਇਹ ਜੱਸਾ ਨਾਮ ਦਾ ਬੰਦਾ ਤੇ ਨਾਲ ਯੂਨੀਅਨ ਦਾ ਪ੍ਰਧਾਨ ਕਰਨਜੋਤ ਆਦੀਆ। ਇਹ ਉੱਥੇ ਸਾਰਾ ਕੁਝ ਹੌਲੀ ਸੋਲੀ ਇਹ ਆ ਇਹਦਾ, ਜਾਨੀ ਕਿ ਉੱਥੇ ਟੈਂਡਰ ਹੋਣਾ ਚਾਹੀਦਾ ਵਾ, ਟੈਂਡਰ ਕਮੇਟੀ ਦਾ ਲਾਵੇ ਦਾ ਸਕ੍ਰੈਪ ਸਾਰਾ ਉਹ ਕੰਪਨੀ ਚੱਕੇ ਜੋ ਹੈਗਾ ਵਾ, ਠੀਕ ਆ ਜੀ। ਹੁਣ ਇਹਦੀ ਜਿਹੜੀ ਅਹਿਮ ਗੱਲ ਵਾ,
नहीं तो मैं तो बोला आज के दिन कर लेंगे जी, कल से नहीं आएंगे।
ਨਹੀਂ ਬਹੁ ਮੰਨਿਆ ਕਰ, ਮੇਰਾ ਭਰਾ ਵਾ ਤੂੰ, ਤੇਰੀ ਮੈਂ ਤੇਰੀ ਕਦਰ ਕਰਦਾ ਵਾਂ, ਪਰ ਚੰਗਾ ਨਹੀਂ ਲੱਗਦਾ, ਠੀਕ ਆ?
नहीं, मैं मैं भी करते, मतलब आज आज के दिन दिहाड़ी लेबर मेरा लगा है।
ਨਹੀਂ ਅੱਜ ਨਹੀਂ, ਨਹੀਂ ਨਹੀਂ, ਹੁਣ ਨਹੀਂ। ਮੈਂ ਜਿੰਨਾ ਟਾਈਮ ਦੇਣਾ ਸੀ ਉਹ ਦੇ ਦਿੱਤਾ ਸੀ, ਹੈਨਾ? ਆਪਾਂ ਆਪਸ ਚ ਭਰਾ ਵਾਂ, ਚੰਗਾ ਨਹੀਂ ਲੱਗਦਾ।
नहीं, जनक बाबू तो बोला था कि तू काम करो, तो पहले के मैं बोलेगा तो बोलेगा तू काम करो मेरे तो।
ਨਹੀਂ, ਬਸ ਹੋ ਗਈ ਗੱਲ। ਜਨਕ ਬਾਬੂ ਨੂੰ ਕਹਿ ਦਈਓ, ਤੁਸੀਂ ਕਹੋ ਵੀ ਉਹਨਾਂ ਦੀ ਕਮਿਸ਼ਨਰ ਸਾਹਿਬ ਨਾਲ ਗੱਲ ਹੋ ਗਈ ਪਈ ਹੈ, ਤਿਵਾੜੀ ਸਾਹਿਬ ਨਾਲ।
अच्छा अच्छा।
ठीक है, ते आप उनसे बात कर लो उधर उन्होंने बोल।
नहीं, जनक बाबू मेरे के पहली तारीख को बात हुआ था, बोला कि नहीं तू काम करो, मैं अपना बात कर लेंगे आपसे।
ਨਹੀਂ, ਤੁਸੀਂ ਜਾਓ, ਜਾਂ ਤੁਹਾਨੂੰ ਕਹਿ ਦਿੱਤਾ ਨਾ, ਜਾਓ।
मैं बोला आज के दिन तो कर लेते, नहीं माल हमारा गिरा हुआ कल के भी आज के भी है, तो हम भी
आप जाओ। हाँ, तो आप अभी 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 छांट लो ना, अभी जो है आधे आधे घंटे में छांट लो।
मैं तो मैं भी तो वही बोला, आज आधे घंटे में तो होगा नहीं सर, अभी जितना ट्राली हमारा वहाँ गिरा वो छांट लेते, अपना उठा लेते हैं माल।
हाँ, तो छांट लिया है उन्होंने, ये कोई कोई कर्जा थोड़ी देना है तुम्हारा यहाँ पर कि अभी टाइम दे दे आपको, आज का दिन दे रहे, कल का दिन दे रहे।
और नहीं कर्जा तो
मेरी बात सुन ले यार, मैं आराम से बोल रहा हूँ, तेरे को समझ नहीं आ रही?
मैं कल के टाइम तो नहीं, मैं आज के ही बोला हूँ आप आज आज
मैं तेरे से बहुत प्यार से बात कर रहा हूँ, तेरे को भाई बंधु बोलकर बात कर रहा हूँ, तेरे को समझ नहीं आ रही है?
मैं तो सर आज के ही टाइम बोला हूँ आपके।
मैं कितने प्यार से बात कर रहा हूँ तेरे से कि मैं तेरे हाथ जोड़ता हूँ, तेरे को रिक्वेस्ट कर रहा हूँ।
ਦੇਖ ਲਿਆ ਜੀ, ਇੱਕ ਯੂਨੀਅਨ ਦਾ ਪ੍ਰਧਾਨ ਉੱਥੇ ਧੱਕੇ ਨਾਲ ਆਪਣੀ ਲੇਬਰ ਲਗਾ ਰਿਹਾ। ਇੱਕ ਜਿੱਦਾਂ ਸਧਾਰਨ ਕੋਈ ਕਾਗਜ਼ ਸਕ੍ਰੈਪ ਇਕੱਠਾ ਕਰਨ ਵਾਲੇ ਰੋਜ਼ ਕਰਦੇ ਸੀਗੇ, ਉਹਨਾਂ ਨੂੰ ਨਠਾਤਾ ਉੱਥੋਂ ਕਿ ਆਪਣਾ ਇੱਕ ਜੱਸਾ ਨਾਮ ਦਾ ਬੰਦਾ ਉਹਨੂੰ ਲਗਾ ਕੇ, ਆਪਣੀ ਪ੍ਰਾਈਵੇਟ ਲੇਬਰ ਲਗਾ ਕੇ ਰੋਜ਼ ਦੇ ਅੱਠ ਤੋਂ ਦਸ ਗੱਡੀਆਂ ਭਰ ਕੇ ਉਹ ਕਿਸ ਬਿਹਾਫ ਤੇ ਲੈ ਕੇ ਜਾ ਜਾ ਰਹੇ ਆ? ਸੋਨਾਲੀਕਾ ਦਾ ਸਾਰਾ ਸਕ੍ਰੈਪ ਗਿਰਦਾ ਉੱਥੇ, ਗ੍ਰਾਮੀਣ ਦਾ ਗਿਰਦਾ, ਸ਼ਹਿਰ ਦਾ ਪੂਰਾ ਗਿਰਦਾ। ਇਹ ਕਿਸ ਬਿਹਾਫ ਤੇ ਕਰ ਰਹੇ ਆ? ਇਹ ਕਿਸ ਬਿਹਾਫ ਤੇ ਅਫਸਰਾਂ ਨੇ ਇਹਨੂੰ ਇਹਨੂੰ ਦਿੱਤੀ ਪਈ ਛੂਟ ਦਿੱਤੀ ਪਈ ਆ ਕਿ ਤੂੰ ਉੱਥੋਂ ਸਾਰਾ ਇਕੱਠਾ ਕਰ? ਕਿਆ ਇਹਨਾਂ ਕੋਲ ਪਰਮਿਸ਼ਨ ਹੈਗੀ ਆ?
ਇਹ ਐਡੀ ਵੱਡੀ ਕਰਪਸ਼ਨ ਆ, ਜਿਹੜਾ ਅਸੀਂ ਪੰਜਾਹ ਵਾਰੀ ਮੀਟਿੰਗਾਂ ਦੇ ਵਿੱਚ ਵੀ ਅਸੀਂ ਬੋਲ ਚੁੱਕੇ ਆ ਕਿ ਉੱਥੇ ਬਹੁਤ ਵੱਡੀ ਕਰਪਸ਼ਨ ਹੁੰਦੀ ਆ, ਉਹਨੂੰ ਮਤੇ 'ਚ ਲਿਆ ਕੇ ਟੈਂਡਰ ਲਾ ਕੇ ਉਹਦਾ ਸਕ੍ਰੈਪ ਦਾ ਟੈਂਡਰ ਲਗਾਇਆ ਜਾਵੇ। ਸੂਤਰ ਅਨੁਸਾਰ ਨਹੀਂ, ਇਹ ਪੱਕੀ ਗੱਲ ਹੈ, ਇੱਕ ਲੱਖ ਰੁਪਏ ਦਾ ਸਕ੍ਰੈਪ ਰੋਜ਼ ਦਾ ਨਿਕਲ ਰਿਹਾ ਵਾ। ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਲੋਕਲ ਬਾਡੀ ਮਿਨਿਸਟਰ ਜਿਹੜੇ ਸਾਡੇ ਹੁਸ਼ਿਆਰਪੁਰ ਦੇ ਡਾਕਟਰ ਰਵਜੋਤ ਜੀ, ਮੈਂ ਉਹਨਾਂ ਨੂੰ ਅਰਜ਼ ਕਰ ਰਿਹਾ, ਇਹਨਾਂ ਦੀ ਇਨਕੁਆਇਰੀ ਕਰਕੇ, ਇਹਨਾਂ ਦਾ ਸਾਰਾ ਕੁਝ ਕਰਕੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰੋ। ਤਿਵਾੜੀ ਦੀ ਇਨਵੋਲਵਮੈਂਟ ਵਿੱਚ ਹੈ ਜਾਂ ਉਹ ਹਵਾ 'ਚ ਕਹਿ ਰਿਹਾ, ਤਿਵਾੜੀ ਦਾ ਨਾਮ ਲੈ ਰਿਹਾ, ਤੇ ਤਿਵਾੜੀ ਤੇ ਵੀ ਉੱਪਰ ਕਾਨੂੰਨੀ ਕਾਰਵਾਈ ਹੋਵੇ। ਤੇ ਮੇਰੀ ਬੇਨਤੀ ਬ੍ਰਹਮ ਸ਼ੰਕਰ ਜਿੰਪਾ ਜੀ ਨੂੰ ਵੀ ਹੈਗੀ ਆ। ਮੈਂ ਖੁਦ ਇੱਕ ਸਫਾਈ ਸੇਵਕ ਦਾ ਬੇਟਾ ਵਾਂ। ਮੇਰੀ ਮਦਰ ਨੇ ਵੀ ਸੱਠ ਸਾਲ ਦੀ ਉਮਰ ਤੱਕ ਨੌਕਰੀ ਕੀਤੀ ਆ ਤੇ ਮੇਰੇ ਫਾਦਰ ਨੇ ਵੀ ਕੀਤੀ ਆ, ਤੇ ਮੇਰੇ ਫਾਦਰ ਦੀ ਮੇਰੇ ਮਦਰ ਨੇ ਉੱਧਰ ਦੀ ਕੋਠੀ ਨਹੀਂ ਬਣਾ ਸਕਿਆ, ਜਿਹੜਾ ਕਿ ਬਾਈ ਦੇ ਵਿੱਚ ਸੁਪਰਵਾਈਜ਼ਰ ਲੱਗ ਕੇ ਉਹ ਕਰੋੜ ਦੇ ਦਰਵਾਜ਼ਿਆਂ ਦੇ ਲਈ ਕੋਠੀ ਬਣਾ ਲਈ ਡੇਢ ਤੋਂ ਦੋ ਕਰੋੜ ਦੀ। ਕਿੱਥੋਂ ਬਣਾਈ ਆ? ਇਸੀ ਚੀਜ਼ਾਂ ਤੋਂ। ਮੈਂ ਪਹਿਲਾਂ ਵੀ ਵਿਸ਼ਾ ਚੱਕਿਆ ਸੀਗਾ ਇੱਕ ਕਿ ਸਫਾਈ ਕਰਮਚਾਰੀ ਭਰਤੀ 'ਚ ਉਦੋਂ ਵੀ ਪੈਸੇ ਲਿੱਤੇ ਆ, ਉਸ ਵੇਲੇ ਕਾਰਪੋਰੇਸ਼ਨ ਨੇ ਵੀ ਗੱਲ ਨਹੀਂ ਬੋਲੀ। ਹੁਣ ਤਾਂ ਮੈਂ ਸਬੂਤ ਦੇ ਰਿਹਾ ਵਾਂ, ਧਮਕੀਆਂ ਦੇ ਰਿਹਾ ਸਿੱਧੀਆਂ ਇੱਕ ਲੇਬਰ ਵਾਲੇ ਚੁਗਣ ਵਾਲੇ ਬੰਦੇ ਨੂੰ। ਇਹ ਕਿੱਡੀ ਵੱਡੀ ਕਰਪਸ਼ਨ ਹੋ ਰਹੀ ਆ, ਇਹ ਤੇ ਰੋਕ ਰੁਕਣੀ ਚਾਹੀਦੀ ਪੈਣੀ ਚਾਹੀਦੀ ਆ ਤੇ ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਭੱਟੀ ਸਾਹਿਬ, ਤੁਸੀਂ ਕਿਸੇ ਨੂੰ, ਕਿਸੇ ਕਮਿਸ਼ਨਰ ਨੂੰ ਜਾਂ ਹੋਰ ਕਿਸੇ ਨੂੰ ਕੋਈ ਸ਼ਿਕਾਇਤ ਕੀਤੀ ਹੈ?
ਬਾਊ ਜੀ, ਮੈਂ ਤੁਹਾਨੂੰ ਅਰਜ਼ ਕਰੀ ਜਾਂਦਾ, ਅਸੀਂ ਮੀਟਿੰਗਾਂ ਦੇ ਵਿੱਚ ਬੋਲ ਬੋਲ ਕੇ ਥੱਕ ਗਏ ਆ, ਪਰ ਸਾਡੀ ਗੱਲ ਤੇ ਗੌਰ ਨਹੀਂ ਕੀਤੀ ਜਾਂਦੀ। ਇਹਦਾ ਮਤਲਬ ਕਿ ਮਿਲੀ ਭਗਤ ਵਿੱਚ ਬਹੁਤ ਜ਼ਿਆਦਾ ਵਾ। ਤੀਹ ਲੱਖ ਰੁਪਈਆ ਮਹੀਨੇ ਦਾ ਬਣਦਾ ਤੇ ਸਾਲ ਦੀ ਅਮਾਉਂਟ ਕਿੰਨੀ ਬਣਦੀ ਆ? ਇਹ ਕਿੰਨੇ ਸਾਲਾਂ ਤੋਂ ਕਰ ਰਿਹਾ ਵਾ, ਕਿੰਨੇ ਸਾਲਾਂ ਤੋਂ ਨਹੀਂ ਕਰ ਰਿਹਾ, ਇਹ ਤਾਂ ਹੁਣ ਡਿਪਾਰਟਮੈਂਟ ਨੂੰ ਪਤਾ ਇਹਨੂੰ ਮੈਂ ਕਦੋਂ ਦਾ ਉੱਥੇ ਸੀਲ ਕੀਤਾ ਪਿਆ ਵਾ। ਪਹਿਲਾ ਚਾਰਜ ਉੱਥੇ ਦਾ ਜਨਕ ਕੋ ਸੀਗਾ ਇੰਸਪੈਕਟਰ ਤੋਂ, ਉਹਨੂੰ ਹਟਾ ਕੇ ਆਪਣੀ ਰਣਨੀਤੀਆਂ ਦੇ ਨਾਲ ਤੇ ਆਪਣੇ ਚਾਰਜ ਲਿੱਤਾ ਗਿਆ। ਉਹ ਇਸੀ ਕਾਰਨ ਲਿੱਤਾ ਗਿਆ ਕਿ ਉੱਥੇ ਦੀ ਜਿਹੜੀ ਕਰਪਸ਼ਨ ਆ ਉਹ ਇਕੱਠੀ ਕਰਕੇ ਆਪਣੀ ਜੇਬਾਂ ਭਰੀਆਂ ਜਾਣ ਤੇ ਕੁਛ ਕਰਪਟ ਅਫਸਰਾਂ ਦੀਆਂ ਜੇਬਾਂ ਭਰੀਆਂ ਜਾਣ। ਸਾਨੂੰ ਤੱਕ ਤਾਂ ਇਹ ਵੀ ਗੱਲ ਕਹੀ ਆ, ਇਹਦਾ ਜਿਹੜਾ ਪਿੱਛੇ ਸਪੋਰਟ ਵਾ, ਜਿਹੜਾ ਕੁਝ ਹਿੱਸਾ ਕੋਈ ਬ੍ਰਹਮ ਸ਼ੰਕਰ ਜਿੰਪਾ ਜੀ ਦਾ ਕੋਈ ਬੰਦਾ ਵਾ ਉਹ ਲੈ ਰਿਹਾ ਵਾ, ਕਿਆ ਉਹ ਜਿੰਪਾ ਜੀ ਦੇ ਧਿਆਨ 'ਚ ਧਿਆਨ ਦੇ ਵਿੱਚ ਹੈਗੀ ਆ ਤੇ ਬਹੁਤ ਮਾੜੀ ਗੱਲ ਆ, ਧਿਆਨ 'ਚ ਨਹੀਂ ਹੈਗੀ ਤੇ ਅੱਜ ਹੀ ਉਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਕਰਨ, ਇਹਨਾਂ ਨੂੰ ਸਸਪੈਂਡ ਕਰਨ, ਚਾਹੇ ਤਿਵਾੜੀ ਆ, ਚਾਹੇ ਕੋਈ ਯੂਨੀਅਨ ਦਾ ਪ੍ਰਧਾਨ ਆ, ਚਾਹੇ ਹੋਰ ਕੋਈ ਵੀ ਰਲਿਆ ਪਿਆ ਉਹਦੇ ਵਿੱਚ, ਕਿਸੇ ਨੂੰ ਬਖਸ਼ਿਆ ਨਾ ਜਾਵੇ। ਕਿਉਂਕਿ ਅਸੀਂ ਮੀਟਿੰਗਾਂ ਦੇ ਵਿੱਚ ਮੁੱਦੇ ਚੱਕ ਚੱਕ ਕੇ ਨਾ ਅੱਕ ਗਏ ਪਏ ਆ, ਕਿਉਂਕਿ ਅਸੀਂ ਹਮੇਸ਼ਾ ਮੰਗ ਰੱਖੀ ਦੀ ਆ ਪੱਤਰਕਾਰਾਂ ਦੇ ਰਾਹੀਂ ਹਾਊਸ ਦੀ ਮੀਟਿੰਗ ਹੋਵੇ, ਕਿਉਂਕਿ ਉਹਨਾਂ ਨੂੰ ਪਤਾ ਲੱਗੇ ਕਿ ਅੰਦਰ ਕਿਹੜੇ ਮੁੱਦੇ ਆ। ਪਰ ਇਹ ਆਪਣੀ ਕਰਪਸ਼ਨ ਨੂੰ ਜਾਗਰੂਕ ਨਾ ਹੋਣ ਕਾਰਨ ਪੱਤਰਕਾਰਾਂ ਨੂੰ ਅੰਦਰ ਐਂਟਰ ਹੋਣ ਕਰਨ ਤੋਂ ਇਹ ਸਰਕਾਰ ਮਨਾ ਕਰ ਰਹੀ ਆ।
ਮੇਰੀ
ਲੋਕਲ ਲੋਕਲ ਬਾਡੀ ਮੰਤਰੀ ਇੱਥੇ ਹੈ, ਐਮ ਐਲ ਏ ਆ ਜਾਂ ਆਪਾਂ ਕਹਿ ਸਕਦੇ ਕਮਿਸ਼ਨਰ ਸਾਹਿਬ, ਐਡਾ ਵੱਡਾ ਘੁਟਾਲਾ ਹੋ ਰਿਹਾ, ਕੀ ਤੁਹਾਨੂੰ ਲੱਗਦਾ ਨਹੀਂ ਵੀ ਮਿਲੀ ਭੁਗਤ ਨਾਲ ਹੋ ਰਿਹਾ ਸਾਰਾ ਕੁਛ?
ਮੈਂ ਤਾਂ ਬਿਲਕੁਲ ਗੱਲ ਕਹੀ ਹੈ ਜੀ, ਇਹਦੀ ਬਿਜੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਆ। ਲਾਖਾ ਜੀ, ਮੈਂ ਪਹਿਲਾਂ ਜਿਹੜੀ ਪ੍ਰੈਸ ਮੀਟਿੰਗ ਕੀਤੀ ਸੀ ਨਾ, ਉਹਦੇ 'ਚ ਮੈਂ ਸਾਰਾ ਵਿਸਤਾਰ ਦੇ ਨਾਲ ਦੱਸਿਆ ਸੀਗਾ ਕਿ ਜਿਹੜੀ ਪਹਿਲੀ ਕਰਪਸ਼ਨ ਹੋਈ ਆ, ਉਹ 'ਚ ਅਸੀਂ ਸੀਐਮ ਪੋਰਟਰੇਟ ਤੇ ਵੀ ਇੱਕ ਵੀਡੀਓ ਪਾਈ ਸੀਗੀ ਤੇ ਅਸੀਂ ਐਸਐਸਪੀ ਉਦੋਂ ਰਜੇਸ਼ਵਰ ਸਿੱਧੂ ਜੀ ਵਿਜੀਲੈਂਸ ਰੇਂਜ ਸੀਗੇ, ਅਸੀਂ ਉਹਨਾਂ ਦੇ ਕੋਲ ਵੀ ਗਏ, ਉਹਨਾਂ ਨੇ ਵੀ ਸਾਡੀ ਗੱਲ ਨਹੀਂ ਸੁਣੀ ਕਰਪਸ਼ਨ ਤੇ। ਇਹ ਸਰਕਾਰ ਵੱਡੇ ਵੱਡੀਆਂ ਦਿਹਾੜੇ ਦਾ ਮਾਰਦੀ ਆ ਕਿ ਅਸੀਂ ਕਰਪਸ਼ਨ ਰੋਕੀ ਆ, ਇਹ ਕਰਪਸ਼ਨ ਰੋਕੀ ਆਹ ਲਈ ਇਹ ਕਾਰਪੋਰੇਸ਼ਨ ਨੂੰ ਖਾਂਦੇ ਖਾਂਦੇ ਪਏ ਆ। ਕਿੱਥੋਂ ਕੋਠੀਆਂ ਬਣ ਰਹੀਆਂ ਇਹਨਾਂ ਦੀਆਂ ਰੜੀਆਂ ਵੱਡੀਆਂ? ਮੈਂ ਕਹਿੰਦਾ ਲੋਨ ਵੀ ਲਿੱਤੇ ਹੋਗੇ, ਪੱਚੀ ਤੋਂ ਤੀਹ ਲੱਖ ਰੁਪਏ ਲੋਨ ਲੈ ਲਿਆ ਹੋਊਗਾ, ਡੇਢ ਕਰੋੜ ਰੁਪਏ, ਦੋ ਕਰੋੜ ਦੀ ਕੋਠੀਆਂ ਕਿੱਥੋਂ ਬਣ ਗਈਆਂ ਇੱਕ ਸਫਾਈ ਕਰਮ ਕਰਮਚਾਰੀ ਦੀਆਂ? ਮੈਂ ਇਹ ਨਹੀਂ ਕਹਿੰਦਾ ਲੋਕਾਂ ਦੀਆਂ ਬਣਦੀਆਂ ਵਾ, ਪਰ ਉਹ ਮਿਹਨਤਾਂ ਕੁਝ ਹੋਰ ਹੁੰਦੀਆਂ ਵਾ। ਮੇਰੇ ਮਾਪੇ ਨੇ ਆਪਣੇ ਸੱਠ ਸਾਲ ਦੀ ਉਮਰ ਤੱਕ ਇਸ ਕਾਰਪੋਰੇਸ਼ਨ ਨੂੰ ਦਿੱਤੇ ਆ ਤੇ ਪਰ ਸਾਡੀ ਕੋਠੀ ਨਹੀਂ ਬਣੀ। ਅਸੀਂ ਕੌਂਸਲਰ ਰਹੇ, ਸਾਰਾ ਕੁਝ ਨੇ, ਸਾਡੀ ਨਹੀਂ ਬਣੀ, ਇਹਨਾਂ ਦੀ ਕਿੱਥੋਂ ਬਣ ਗਈਆਂ? ਇਸੀ ਘਪਲਿਆਂ ਤੋਂ ਬਣੀਆਂ ਵਾ, ਇਸੀ ਘਪਲਿਆਂ ਤੋਂ। ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਇਹ ਜਨਾਲੇ ਮੈਂ ਸਫਾਈ ਕਰਮਚਾਰੀ ਨੂੰ ਅਰਜ਼ ਕਰਨਾ ਚਾਹੁੰਦਾ ਆਪਣੇ ਭੈਣ ਭਰਾਵਾਂ ਨੂੰ ਕਿ ਆਪਣੇ ਅੱਖਾਂ ਖੋਲੋ, ਕੰਨ ਖੋਲੋ। ਇਹ ਤੁਹਾਡੀ ਆੜ ਦੇ ਵਿੱਚ ਬਹੁਤ ਵੱਡੀ ਕਰਪਸ਼ਨ ਕਰ ਰਿਹਾ ਕਿ ਆਪ ਜੀ ਨੂੰ ਵੇਚ ਰਿਹਾ ਵਾ, ਯੂਨੀਅਨ ਵੇਚ ਰਹੀ ਆ। ਤੇ ਵਿੱਚ ਮੈਂ ਤਾਂ ਤੁਸੀਂ ਯਕੀਨ ਮੰਨਿਓ, ਅਸੀਂ ਕੋਈ ਵੀ ਹਾਊਸ ਦੇ ਵਿੱਚ ਮੁੱਦਾ ਚੱਕਦੇ ਨਾ, ਕਮਿਸ਼ਨਰ ਮੈਡਮ ਨੂੰ ਕਹਿੰਦੇ ਆ, ਕਮਿਸ਼ਨਰ ਮੈਡਮ ਨੂੰ ਕੁਝ ਨਹੀਂ ਪਤਾ। ਉੱਥੇ ਕੌਣ ਜਵਾਬ ਦਿੰਦੇ ਆ? ਅਸਿਸਟੈਂਟ ਕਮਿਸ਼ਨਰ ਮਿਸਟਰ ਤਿਵਾੜੀ ਜੀ। ਕਿਉਂ ਨਹੀਂ ਬੋਲਦੇ? ਕੋਈ ਉੱਤੇ ਗੌਰ ਨਹੀਂ ਕਰਦਾ, ਕੋਈ ਕੁਛ ਨਹੀਂ ਕਰਦਾ। ਮੈਂ ਚਾਹੁੰਦਾ ਇੱਥੇ ਤੁਰੰਤ ਰੋਕ ਲਗਾਈ ਜਾਵੇ, ਇਹਨੂੰ ਸਸਪੈਂਡ ਕਰਕੇ ਇਹਨੂੰ ਰੋਕਿਆ ਜਾਵੇ। ਉੱਥੇ ਜਿਹੜੀ ਜੋ ਹੈਗਾ ਉਹਦਾ ਟੈਂਡਰ ਲਾ ਕੇ ਕਿਸੇ ਕੰਪਨੀ ਨੂੰ ਟੈਂਡਰ ਦਿੱਤਾ ਜਾਵੇ ਕਿ ਜਿਹੜਾ ਕੁਛ ਪੈਸਾ ਵਾ ਉਹ ਸਾਡੀ ਕਾਰਪੋਰੇਸ਼ਨ ਦੇ ਕਮੇਟੀ ਦੇ ਵਿਕਾਸ ਲਈ ਕੰਮ ਆਵੇ। ਮੇਰੀ ਅਰਜ਼ ਇਹ ਆ ਤੇ ਮੇਰੀ ਬੇਨਤੀ ਇਹ ਆ ਕਿ ਇੱਥੇ ਗੌਰ ਕਰ ਲਈ ਤਾਂ ਬਹੁਤ ਚੰਗੀ ਗੱਲ ਆ, ਨਹੀਂ ਤਾਂ ਸੱਤ ਤਰੀਕ ਦਿਨ ਵੀਰਵਾਰ ਨੂੰ ਅਸੀਂ ਡੀਸੀ ਸਾਹਿਬ ਦਾ ਬਹੁਤ ਵੱਡੇ ਪੱਧਰ ਤੇ ਘਿਰਾਵ ਕਰਾਂਗੇ। ਤੇ ਲੇਕਿਨ ਉਸ ਤੋਂ ਪਹਿਲਾਂ ਮੈਂ ਆਪਣੀ ਮੰਗ ਲੈ ਕੇ ਲੋਕਲ ਬਾਡੀ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ ਐਮਐਲਏ ਸਾਡੇ, ਮੈਂ ਉਹਨਾਂ ਦੇ ਕੋਲ ਲੈ ਕੇ ਜਾਊਂਗਾ ਕਿ ਕੱਲ ਨੂੰ ਉਹ ਨਾ ਕਹਿਣ ਕਿ ਆਪਣੀ ਪ੍ਰੈਸ ਮੀਟਿੰਗਾਂ ਕਰਕੇ ਗੱਲ ਕਰਦਾ ਰਿਹਾ ਪਰ ਸਾਡੇ ਕੋਲ ਨਹੀਂ ਆਇਆ। ਮੈਂ ਆਪਣੀ ਡਿਊਟੀ ਪੂਰੀ ਤਰੀਕੇ ਨਾਲ ਨਿਭਾਊਂਗਾ, ਪਰ ਉੱਤੇ ਗੌਰ ਨਹੀਂ ਹੋਈ ਤੇ ਮੈਂ ਸੱਤ ਤਰੀਕ ਨੂੰ ਮੈਂ ਡੀਸੀ ਸਾਹਿਬ ਦਾ ਕੋਠੀ ਦੇ ਬਾਹਰ ਧਰਨਾ ਲਾ ਕੇ ਘਿਰਾਵ ਕਰੂੰਗਾ ਮੈਂ ਉਹਨਾਂ ਦਾ। ਇਹ ਮੇਰੀ ਚੁਣੌਤੀ ਆ, ਕਿਉਂਕਿ ਮੈਂ ਇਹ ਕਰਪਸ਼ਨ ਨੂੰ ਰੋਕਣਾ ਵਾ ਤੇ ਰੋਕਿਆ ਜਾਣਾ।
ਨਹੀਂ, ਇੱਕ ਜਿਹੜੀ ਤੁਸੀਂ ਕਹਿੰਦੇ ਮੰਗ ਪੱਤਰ ਐਮ ਐਲ ਏ ਸਾਹਿਬ ਨੂੰ ਦੋਗੇ, ਨਾਲੇ ਤੁਸੀਂ ਕਹਿੰਦੇ ਵੀ ਉਹਨਾਂ ਦੇ ਬੰਦਾ ਵਿੱਚ ਉੱਥੇ ਬੈਠਾ ਹੈ ਜਾਂ ਆਪਾਂ ਕਹਿੰਦੇ ਰਲਿਆ ਆ, ਕੀ ਉਹ ਆਪਣੇ ਬੰਦੇ ਦਾ ਖਿਲਾਫ ਕਰੋ?
ਮੈਂ ਕਹਿੰਦੀ ਸ਼ਾਇਦ ਉਹਨਾਂ ਦੇ ਧਿਆਨ 'ਚ ਨਾ ਹੋਵੇ ਲਾਖਾ ਜੀ, ਪਿੱਠ ਪਿੱਛੇ ਕੀ ਕਰਦੇ ਆ, ਉਹ ਕੱਲ੍ਹ ਨੂੰ ਕਹਿਣ ਮੇਰੇ ਧਿਆਨ 'ਚ ਨਹੀਂ, ਲੇਕਿਨ ਅਸੀਂ ਆਪਣੀ ਡਿਊਟੀ ਪੂਰੀ ਨਿਭਾਉਣੀ, ਉਹਨਾਂ ਜਾ ਕੇ ਧਿਆਨ 'ਚ ਗੱਲ ਲਿਆਣੀ ਆ।
ਹੂੰ
ਅੱਵਲ ਤਾਂ ਤੁਹਾਡੇ ਭਰਾਵਾਂ ਦੇ ਰਾਹੀਂ ਧਿਆਨ 'ਚ ਆ ਜਾਣੀ ਆ ਗੱਲ, ਲੇਕਿਨ ਮੈਂ ਫਿਰ ਵੀ ਆਪਣੀ ਡਿਊਟੀ ਸਮਝੂੰਗਾ। ਲੋਕਲ ਬਾਡੀ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਤੋਂ ਡੀਸੀ ਨਾਲ ਮੈਂ ਇੱਕ ਵਾਰੀ ਜ਼ਰੂਰ ਉਹਨਾਂ ਜਾ ਕੇ ਮਿਲੂੰਗਾ। ਮੇਰਾ ਸੱਤ ਤਰੀਕ ਨੂੰ ਮੈਂ ਉਹਨਾਂ ਦੀ ਕੋਠੀ ਦਾ ਘਿਰਾਵ ਕਰੂੰਗਾ ਮੈਂ ਉਹਨਾਂ ਦੀ।
ਜੀ, ਉਹ ਬੰਦਾ ਕੌਣ ਆ ਜਿਹੜਾ ਤੁਸੀਂ ਕਹਿ ਰਹੇ ਉਹਨਾਂ ਦਾ ਬੰਦਾ ਕੌਣ ਆ ਉਹ ਜਿਹੜਾ ਐਮਐਲਏ ਦੇ ਕਹਿ ਰਹੇ ਕਰੀਬੀ?
ਪਹਿਲਾਂ ਜਿੰਨੇ ਵੀ ਮੁੱਦੇ ਚੱਕੇ ਆ ਤੁਸੀਂ ਪਹਿਲੇ ਵੀ?
ਭਾਜੀ ਪਤਾ ਨਹੀਂ, ਪਤਾ ਲੱਗਾ ਵਾ ਮੈਨੂੰ, ਮੈਂ ਦੱਸਾਂ, ਜਦੋਂ ਮੈਂ ਪਤਾ ਹੁੰਦਾ ਮੈਂ ਨਾਂ ਠੋਕ ਕੇ ਲੈਣਾ ਸੀਗਾ। ਮੈਂ ਯੂਨੀਅਨ ਪ੍ਰਧਾਨ ਨਾਲ ਠੋਕ ਕੇ ਲੈ ਸਕਦਾ, ਮੈਂ ਕਮਿਸ਼ਨਰ ਨਾਲ ਠੋਕ ਕੇ ਲੈ ਸਕਦਾ। ਭਾਜੀ ਮੈਂ ਦੇਖੋ ਦੋ ਗੱਲਾਂ ਹੁੰਦੀਆਂ, ਇੱਕ ਪਤਾ ਨਹੀਂ ਉਹਦੀ ਜਿੰਪਾ ਜੀ ਦੀ ਆੜ ਦੇ ਵਿੱਚ ਲੱਗਾ ਪਿਆ, ਸ਼ਾਇਦ ਜਿੰਪਾ ਜੀ ਦੇ ਧਿਆਨ 'ਚ ਹੋਵੇ ਗੱਲ। ਵੈਸੇ ਉਹਨਾਂ ਦੇ ਮਸਲਾ ਧਿਆਨ 'ਚ ਵਾ, ਕਿਉਂਕਿ ਮੈਂ ਹਾਊਸ ਦੇ ਵਿੱਚ ਮਸਲਾ ਚੱਕਿਆ ਪਿਆ ਵਾ। ਉਹਨਾਂ ਨੇ ਇੱਥੇ ਕੋਈ ਗੌਰ ਨਹੀਂ ਕੀਤੀ, ਕਿਉਂਕਿ ਉਹਨਾਂ ਨੂੰ ਪਤਾ ਨਹੀਂ ਆਦਤ ਇੱਧਰੋਂ ਕੰਨ ਗੱਲ ਸੁਣਨੀ, ਕੰਨ 'ਚ ਇੱਧਰੋਂ ਕੱਢ ਕੱਢ ਦੇਣੀ।
ਇੱਕ ਇਹ ਪ੍ਰੈਸ ਕਾਨਫਰੰਸ ਅੱਜ ਵੀ ਕੀਤੀ, ਪਹਿਲਾਂ ਵੀ ਕੀਤੀਆਂ, ਕੀ ਉਹਨਾਂ ਤੇ ਕੋਈ ਕਾਰਵਾਈ ਹੁਣ ਤੱਕ ਹੋਈ ਹੈ ਤੁਹਾਡੀ ਪ੍ਰੈਸ ਕਾਨਫਰੰਸ ਤੋਂ?
ਭਾਜੀ ਇਸ ਮਸਲੇ ਤੇ ਮੈਂ ਪਹਿਲਾਂ ਪ੍ਰੈਸ ਮੀਟਿੰਗ ਨਹੀਂ ਕੀਤੀ, ਮੈਂ ਕੀਤੀ ਆ, ਕੋਈ ਨਹੀਂ ਹੋਈ।
ਨਹੀਂ, ਕੋਈ ਹੋਰ ਵੀ ਕਰਪਸ਼ਨ ਨੂੰ ਲੈ ਕੇ?
ਮੈਂ ਤੁਹਾਨੂੰ ਦੱਸੀ ਆ ਨਾ, ਅਸੀਂ ਪੂਰੀਆਂ ਲੋਕਲ ਸੰਸਥਾਵਾਂ, ਆਪਣੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਉਸ ਕਰਪਸ਼ਨ ਤੇ ਵਿਜੀਲੈਂਸ ਕੋ ਗਏ। ਵਿਜੀਲੈਂਸ ਦੇ ਐਸਐਸਪੀ ਸਾਹਿਬ ਰਜੇਸ਼ਵਰ ਸਿੱਧੂ ਨੇ ਸਾਨੂੰ ਕਿਹਾ ਤੁਹਾਨੂੰ ਮੇਰੇ ਕੋਲ ਲੋੜ ਨਹੀਂ ਸ਼ਿਕਾਇਤ ਦੇਣ ਦੀ, ਤੁਸੀਂ ਸੀਐਮ ਪੋਰਟਲ ਤੇ ਪਾਓ। ਤੁਸੀਂ ਅੱਜ ਵੀ ਉਹ ਸ਼ਿਕਾਇਤ ਕੱਢ ਸਕਦੇ ਹੋ ਉੱਥੋਂ ਪੋਰਟਲ ਤੋਂ, ਉਹ ਵੀਡੀਓ ਪਾਈ ਸੀਗੀ, ਪਰ ਉੱਤੇ ਕੋਈ ਕਾਰਵਾਈ ਨਹੀਂ। ਜਦੋਂ ਦੁਬਾਰਾ ਗਏ ਉਹਦੇ ਕੋਲ, ਕਹਿੰਦਾ ਯਾਰ ਤੁਸੀਂ ਪਾਤੀ, ਉੱਥੇ ਜਵਾਬ ਆਊਗਾ, ਠੀਕ ਆ, ਬਾਕੀ ਦੇਖਦੇ ਆ। ਸਾਨੂੰ ਉੱਥੇ ਟਾਲਮ ਟੋਲ ਕਰਕੇ ਤੋਰ ਦਿੱਤਾ ਗਿਆ ਉੱਥੋਂ ਸਾਨੂੰ। ਇਹ ਹੁਣ ਬਹੁਤ ਵੱਡੀ ਕਰਪਸ਼ਨ ਹੈ। ਇਹ ਕਰਪਸ਼ਨ ਨੂੰ ਮੈਂ ਆਪ ਜੀ ਰਾਹੀਂ ਰੁਕਵਾਉਣਾ ਚਾਹੁੰਦਾ ਵਾਂ। ਜਿੱਦਾਂ ਪਹਿਲਾਂ ਤੁਸੀਂ ਮੁੱਦਾ ਇੱਕ ਬਹੁਤ ਵੱਡਾ ਕਰਪਸ਼ਨ ਦਾ ਖਤਮ ਹੋਇਆ ਵਾ, ਇਹ ਵੀ ਮਸਲਾ ਆਪਾਂ ਖਤਮ ਕਰਨਾ ਵਾ। ਇਹਨਾਂ ਦੇ ਉੱਪਰ ਕਾਨੂੰਨੀ ਕਾਰਵਾਈ ਤੇ ਤੁਰੰਤ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ, ਚਾਹੇ ਉਹ ਕਮਿਸ਼ਨਰ ਤਿਵਾੜੀ ਹੋਵੇ, ਚਾਹੇ ਹੋਰ ਕੋਈ ਹੋਵੇ, ਕਿਉਂਕਿ ਰਿਕਾਰਡਿੰਗ ਦੇ ਵਿੱਚ ਸਾਫ਼ ਤਿਵਾੜੀ ਜੀ ਦੇ ਨਾਮ ਲੈ ਰਿਹਾ, ਸਾਰਾ ਕੁਝ ਕਰ ਰਿਹਾ ਵਾ। ਤੇ ਇਸ ਕਰਕੇ ਮੇਰੀ ਆਪ ਜੀ ਅੱਗੇ ਬੇਨਤੀ ਆ, ਇਹਨਾਂ ਦੇ ਉੱਪਰ ਸਖਤ ਤੋਂ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਮੈਡਮ, ਇੱਕ ਕੌਂਸਲਰ ਸਾਹਿਬ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਹੈ, ਡੰਪ ਤੋਂ ਜਿਹੜਾ ਵੇਸਟ ਆਪਾਂ ਕਹਿ ਸਕਦੇ ਹਾਂ ਕਿ ਮੁਸਲਿਆ ਵਗੈਰਾ ਤੇ ਉਹ ਉਹ ਮਤਲਬ ਵੇਚਣ ਦਾ ਕਹਿ ਸਕਦੇ ਹਾਂ ਜਾਂ ਕਰਪਸ਼ਨ ਦਾ ਮਾਮਲਾ ਸਾਹਮਣੇ ਆਇਆ, ਕਾਰਪੋਰੇਸ਼ਨ ਤੇ ਆਰੋਪ ਲਗਾਇਆ ਵੀ ਜਾਣਕਾਰੀ ਹੋਣ ਦੇ ਬਾਵਜੂਦ ਵੀ ਜਿਹੜਾ ਉਹ ਕਰਪਸ਼ਨ ਹੋ ਰਹੀ ਹੈ, ਉਹ ਦਾ ਜਾ ਰਿਹਾ।
ਇਸ ਸੰਬੰਧ ਦੇ ਵਿੱਚ ਮੈਨੂੰ ਜਿਹੜੀ ਇੱਕ ਕੰਪਲੇਂਟ ਰਿਸੀਵ ਹੋਈ ਸੀ, ਉਹਦੇ ਤੇ ਪਹਿਲਾਂ ਹੀ ਮੈਂ ਇਨਕੁਆਇਰੀ ਮਾਰਕ ਕਰ ਚੁੱਕੀ ਹਾਂ। ਉਹ ਕੰਪਲੇਂਟ ਨੂੰ ਅਸੀਂ ਜਲਦੀ ਤੋਂ ਜਲਦੀ ਇਨਕੁਆਇਰੀ ਨੂੰ ਕੰਪਲੀਟ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰ ਰਹੇ ਹਾਂ। ਜਦੋਂ ਵੀ ਉਸ ਵਿੱਚ ਰਿਪੋਰਟ ਆਉਂਦੀ ਹੈ, ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਏਗੀ।
ਮੈਡਮ, ਇਹ ਜਿਹੜਾ ਮਸਲਾ ਆਇਆ, ਕੁਝ ਤਿਵਾੜੀ ਜੀ ਤੇ ਉਹਨਾਂ ਨੇ ਸਿੱਧੇ ਆਰੋਪ ਲਗਾਇਆ, ਕਿਉਂਕਿ ਕੁਝ ਆਡੀਓ ਵੀ ਵਾਇਰਲ ਕੀਤੀ ਵੀ ਜਿਹੜਾ ਉੱਥੇ ਵਰਕਰ ਆ, ਕੁਛ ਇੱਥੇ ਦੇ ਯੂਨੀਅਨ ਲੀਡਰ ਆ, ਵੀ ਉਹ ਰਲ ਕੇ ਸਾਰਾ ਕੁਝ ਕਰਪਸ਼ਨ ਕਰ ਰਹੇ ਆ। ਕੁਝ ਤੁਹਾਡੀ ਨੌਲੇਜ ਚ ਹੋਣਾ?
ਦੇਖੋ, ਇਹਦੇ ਵਿੱਚ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਦੋਂ ਤੱਕ ਇਨਕੁਆਇਰੀ ਕੰਪਲੀਟ ਨਹੀਂ ਹੁੰਦੀ, ਉਦੋਂ ਤੱਕ ਅਸੀਂ ਕਿਸੇ ਵੀ ਕੰਟੈਕਸਟ ਵਿੱਚ ਇਹਦੇ ਤੇ ਕੋਈ ਵੀ ਰਿਮਾਰਕਸ ਨਹੀਂ ਦੇ ਸਕਦੇ। ਇੱਕ ਵਾਰੀ ਇਨਕੁਆਇਰੀ ਕੰਪਲੀਟ ਹੋਣ ਦਿਓ, ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਦੇਖ ਲਏ ਜਾਣਗੇ ਇਨਕੁਆਇਰੀ ਰਿਪੋਰਟ ਤੋਂ ਬਾਅਦ।